ਆਜੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਫਿਰ ਬੀਤੇ ਹੋਏ ਪੁਰਾਣੇ ਜ਼ਮਾਨੇ ਦੇ ਵਿੱਚ, ਜਿੱਥੇ ਕਿ ਇਸ ਟਾਈਮ ਇਹਨਾਂ ਦੁਕਾਨਾਂ ਦੇ ਉੱਤੇ ਵਾਢੀਆਂ ਤੋਂ ਪਹਿਲਾਂ ਵਿਆਹ ਵਰਗਾ ਮਾਹੌਲ ਹੁੰਦਾ ਸੀ ਅਤੇ ਦਾਤੀਆਂ, ਰੰਬੇ, ਕਹੀਆਂ, ਕੁਹਾੜੀਆਂ ਕਿਸਾਨ ਅਤੇ ਮਜ਼ਦੂਰ ਵੱਡੀ ਪੱਧਰ ਤੇ ਇੱਥੇ ਜਿਹੜੇ ਆਉਂਦੇ ਸੀ ਅਤੇ ਆਪਣਾ ਜਿਹੜਾ ਉਹ ਕਾਰੋਬਾਰ ਕਰਨ ਲਈ ਇੱਥੋਂ ਜਿਹੜਾ ਕੰਮ ਕਰਵਾਉਂਦੇ ਸੀ। ਪਰ ਹੁਣ ਸਮੇਂ ਦੇ ਨਾਲ ਨਾਲ ਜਿਹੜਾ ਸਭ ਕੁਝ ਬਦਲ ਗਿਆ ਅਤੇ ਇਹ ਜਿਹੜੇ ਆ ਕਾਰੋਬਾਰ ਬਿਲਕੁਲ ਖਤਮ ਹੋਣ ਦੀ ਕਗਾਰ ਤੇ ਆ। ਪਰ ਇੱਕ ਪਿੰਡ ਦੇ ਵਿੱਚ ਇੱਕ ਅਜਿਹਾ ਮਿਸਤਰੀ ਵੀ ਆ ਜਿਹੜਾ ਕਈ ਸਾਲਾਂ ਤੋਂ ਲੋਕਾਂ ਦੀ ਇਹ ਜਿਹੜੀ ਉਹ ਸੇਵਾ ਨਿਭਾ ਰਿਹਾ ਹੈ। ਉਧਰ ਮਾ ਉਹ ਜਥੇਦਾਰ।
ਮੈਂ ਸਲਵਿੰਦਰ ਸਿੰਘ ਬੋਲਦਾ, ਸਨ ਆਫ ਜੀਤ ਸਿੰਘ।
ਇਹ ਕੀ ਕੰਮ ਹੋ ਰਿਹਾ ਹੈ ਜੀ?
ਇਹ ਜੀ ਮਾੜਾ ਮੋਟਾ ਜਿਹੜਾ ਰੰਬਾ ਦਾਤਰੀ ਕਿਸੇ ਦਾ ਟੁੱਟਾ ਭੱਜਾ ਨਹੀਂ ਕਿਸੇ ਬਣਦਾ, ਉਹ ਉਹੋ ਜਿਹਾ ਇਹ ਇੰਨਾ ਇੰਨਾ ਕੰਮ ਹੀ ਬਣਾਉਂਦੇ ਆ, ਹੋਰ ਕੋਈ ਵੱਡਾ ਕੰਮ ਨਹੀਂ ਗਾ। ਨਾ ਦਾਤਰੀ ਨਾ ਵੱਡਾ ਰੰਬਾ ਜਿਹੜਾ ਬਣਾ ਕੇ ਜ਼ਿਮੀਂਦਾਰ ਦਿੰਦੇ ਹਾਂ, ਨਾ ਕੋਈ ਬਣਾਉਂਦਾ ਹੀ ਆ ਤੇ ਨਾ ਬਣਦਾ ਹੀ ਆ।
ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਇਹ ਮੈਂ ਫਿਰ ਮੇਰੇ ਖਿਆਲ ਹੋ ਗਿਆ ਨਾ ਵੀਹ ਕੁ ਸਾਲਾਂ ਦਾ ਜਦੋਂ ਦਾ ਮੈਂ ਆਪਣੇ ਬਾਪ ਦੇ ਨਾਲ ਕਰਦਾ ਕਰਦਾ ਸਿੱਖਦਾ ਰਿਹਾ, ਕਰਦਾ ਰਿਹਾ, ਮੁੜ ਕੇ ਮੈਂ ਇਕੱਲਾ ਹੀ ਕਰਦਾ ਰਿਹਾ, ਬਾਪ ਮੇਰਾ ਗੁਜ਼ਰ ਗਿਆ ਸੀ।
ਤੇ ਦੱਸਦੇ ਵੀ ਜਦੋਂ ਪਹਿਲਾ ਜ਼ਮਾਨਾ ਹੁੰਦਾ ਸੀ ਤੇ ਵਾਢੀਆਂ ਦੇ ਤੋਂ ਪਹਿਲਾਂ ਵਿਆਹ ਵਰਗਾ ਇਹਨਾਂ ਦੁਕਾਨਾਂ ਤੇ ਮਾਹੌਲ ਹੁੰਦਾ।
ਆਹੋ ਜੀ, ਬੋਲੋ ਤਾਂ ਦਸ ਦਸ ਵੀਹ ਵੀਹ ਬੰਦੇ ਬੈਠੇ ਰਹਿੰਦੇ, ਦੂਜਿਆਂ ਦੇ ਮੇਰਾ ਕੰਮ ਪਹਿਲੋਂ ਕਰ, ਦੂਜਿਆਂ ਦਾ ਮੇਰਾ ਕਰ, ਪੱਗੋ ਖੋਹੀ ਹੁੰਦੀ ਸੀ। ਪਾ- ਇੰਨਾ ਜ਼ੋਰ ਹੁੰਦਾ ਸੀ ਕੰਮ ਦਾ, ਪਾਣੀ ਪੀਣਾ ਹੀ ਬੜਾ ਮਾਹੌਲ ਹੁੰਦਾ ਸੀ। ਕੋਈ ਆਂਦਾ ਸੀ ਮੇਰਾ ਜੋਤਰਾ ਨਾ ਮਾਰਿਆ ਜਾਏ, ਮੇਰਾ ਫੜਾ ਬਣਾ ਦੇ, ਮੇਰੀ ਦਿਹਾੜੀ ਨਾ ਮਾਰੀ ਜੇ ਫੜਾ ਪਾਉਣਾ। ਕਣਕਾਂ ਵੱਢਦੇ ਸੀ, ਡੰਗਰ ਰੱਖਦੇ ਸੀ।
ਇਹ ਹੁਣ ਸਮੇਂ ਦੇ ਲਿਹਾਜ਼ ਨਾਲ ਕੰਮ ਤੁਹਾਡਾ ਘਟ ਗਿਆ।
ਹੁਣ ਇਸ ਲਈ ਨਹੀਂ ਹੈਗਾ, ਬਸ ਕਿਤੇ ਕੋਈ ਕਿਤੇ ਦਸਾਂ ਦਸਾਂ ਪੰਜਾਹ ਜਿਹਦਾ ਅੜਿਆ ਕੰਮ ਹੈ ਉਹ ਸਾਥੋਂ ਕਰਾਉਂਦਾ, ਦਸਾਂ ਵੀਹਾਂ ਦਾ ਹੋਵੇ ਉਹ ਨਹੀਂ ਵੱਡੀ ਗੱਲ ਕੋਈ ਨਹੀਂ। ਜਾਣਾ ਸੰਦ ਪਿਛਲੇ ਸਾਂਭੇ ਆ ਤੇ ਉਹ ਸਾਂਭਿਆਂ ਦੇ ਮੂਜਬ ਕਰਕੇ ਅਸੀਂ ਹੁਣ ਮਾੜ ਮੋੜ ਕਰਦੇ ਆ।
ਤੇ ਕੋਈ ਪਿੰਡ ਦੇ ਵਿੱਚ ਹੋਰ ਵੀ ਕਰਦਾ ਇਹ ਕੰਮ?
ਨਹੀਂ, ਹੋਰ ਨਹੀਂ ਕੋਈ ਕਰਦਾ।
ਹੂੰ। ਤੇ ਇਹ ਫਿਰ ਕਿੰਨਾ ਕੁ ਟਾਈਮ ਜਿਹੜਾ ਹੋਰ ਕਰੋਗੇ?
ਇਹਦੀ ਉਹ ਤਾਂ ਲੰਚ ਲੁੰਚ ਪਵਾਏ ਆ ਤੇ ਜਿੰਨਾ ਇਹ ਮਾੜੀ ਮੋਟੀ ਨਿਗਾਹ ਚੱਲਦੀ ਆ ਓਨਾ ਚਿਰ ਕਰਨਾ, ਮੁੜ ਕੇ ਕਿੱਥੋਂ ਹੋਣਾ। ਮੈਂ
ਤੇ ਕੋਈ ਨਵਾਂ ਜਿਹੜਾ ਤੁਹਾਡਾ ਜਿਸ ਤਰ੍ਹਾਂ ਕੋਈ ਗਾਂਹ ਆਉਣ ਵਾਲੀ ਪੀੜ੍ਹੀ ਉਹ ਵੀ ਇਹ ਕੰਮ ਕਰੂਗੀ, ਖਤਮ ਕੰਮ?
ਨਾ ਜੀ ਨਾ, ਉਹ ਇਹ ਕੰਮ ਨੂੰ ਹੱਥ ਨਹੀਂ ਲਾਉਂਦੇ ਕੋਈ। ਉਹਨਾਂ ਨੂੰ ਗਾਂਹ ਦੇ ਗਾਂਹ ਕੋਈ ਕਿਸੇ ਮਹਿਕਮੇ 'ਚ ਪੈ ਗਿਆ, ਕੋਈ ਕਿਸੇ 'ਚ ਪੈ ਗਿਆ, ਉਹਨਾਂ ਕੀ ਕਰਨਾ।
ਇਹਨੂੰ ਕੀ ਕਹਿੰਦੇ ਆ ਜਿਹੜਾ ਚਲਾ ਰਹੇ ਹੋ?
ਇਹਨੂੰ ਪੱਖਾ ਆਂਹਦੇ ਆ।
ਅੱਛਾ, ਤੇ ਇਹਦੇ ਵਿੱਚ ਗੈਸ ਸਿਲੰਡਰ ਲੱਗਾ ਕਿ ਕੀ ਆ?
ਨਹੀਂ ਜੀ, ਇਹ ਆ ਪਹੀਏ ਦੇ ਨਾਲ ਹੀ ਹਵਾ ਦਿੰਦਾ ਹੈ।
ਅੱਛਾ
ਹਾਂ, ਪਹੀਆ ਗੇੜਦਾ ਤੇ ਵਿੱਚ ਪੱਖ ਲੋਹੇ ਦਾ ਹੀ ਆ ਸਭ ਕੁਛ।
ਅੱਛਾ, ਆਹ ਅੱਗ ਬਲਣ ਡਈ ਤੇ ਇਹ ਅੱਗ ਜਿਹੜੀ ਇਹ ਕਿਸ ਤਰ੍ਹਾਂ ਬਲਦੀ ਹੈ, ਕੀ ਰੱਖਿਆ ਵਿੱਚ?
ਇਹ ਲੱਕੜਾਂ ਰੱਖੀਆਂ ਕੋਲੇ ਪਾ ਕੇ ਵਿੱਚ ਰੱਖੀਆਂ, ਉੱਤੇ ਆ ਲੋਹਾ ਹੈ ਜਿਹੜਾ ਕੰਮ ਕਰਨਾ।
ਹੂੰ।
ਕੋਈ ਸਰਕਾਰ ਵੱਲੋਂ ਵੀ ਸਹੂਲਤ ਹੁੰਦੀ ਤੁਹਾਨੂੰ ਇਹ?
ਨਾ ਜੀ ਨਾ, ਸਰਕਾਰ ਵੱਲੋਂ ਇੱਕ ਨਹੀਂ, ਸਾਨੂੰ ਸਰਕਾਰ ਨੇ ਹਥਿਆਰ ਦਿੱਤੇ ਸੀ ਕਰਜ਼ੇ ਤੇ, ਉਹ ਉਹ ਸਾਨੂੰ ਦੋਹਰੀ ਦੋਹਰੀ ਵੀ ਨਾ ਸਾਨੂੰ ਕਿਸੇ ਤਾਰਨ ਦਾ ਪਤਾ ਹੀ ਨਾ ਤੇ ਉੱਥੇ ਜਮ੍ਹਾਂ ਕਰਾਈ ਦੀ ਸੀ ਤੇ ਉਹ ਪੈਂਦੀ ਤੇ ਗਾਂਹ ਜਾਂਦੀ ਨਹੀਂ, ਤੇ ਦੋਹਰੀ ਵੀ ਉਹ ਪੈਸੇ ਸਾਨੂੰ ਸਗੋਂ ਪਏ।
ਜਿਹੜੇ ਇਹ ਜਿਹੜੇ ਸੰਦ ਦਿੱਤੇ ਸੀ ਅ, ਤੁਹਾਡੇ ਕੰਮ ਵਾਸਤੇ?
ਹਾਂਜੀ। ਹਾਂਜੀ।